ਲੇਕਿਨ ਰਾਜਸ਼ਾਹੀ ਖਤਮ ਹੋਣ ਤੋਂ ਬਾਅਦ ਜਿਹੜੀ ਸਰਕਾਰ ਬਣੀ, ਮੌਲੀ ਦੀ ਸਰਕਾਰ ਜਿਹੜੀ ਬਣੀ, ਉਹਨੇ Nepal ਦੀਆਂ ਜਿਹੜੀਆਂ ਬੇਸਿਕ ਰੂਟਸ ਸੀਗੀਆਂ, ਜੜ੍ਹਾਂ ਸੀਗੀਆਂ ਸਨਾਤਨ ਵਾਲੀਆਂ, ਹਿੰਦੂ ਵਾਲੀਆਂ, ਉਹਨਾਂ ਨੇ ਉਹਨਾਂ ਜੜ੍ਹਾਂ ਦੇ ਵਿਪਰੀਤ ਜਾ ਕੇ ਕੰਮ ਕਰਨਾ ਸ਼ੁਰੂ ਕਰਤਾ। ਲੋਕ ਜਿਹੜੇ ਆ ਉਹ ਰਾਸ਼ਟਰ ਭਗਤ ਜ਼ਿਆਦਾ ਵਾ, ਇਸ ਕਰਕੇ ਹਿੰਦੁਸਤਾਨ ਦੇ ਵਿੱਚ ਉਹਨਾਂ ਦੀਆਂ ਸਾਜ਼ਿਸ਼ਾਂ ਨਹੀਂ ਕਾਮਯਾਬ ਹੁੰਦੀਆਂ। Nepal ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇਹ ਵਿਦਇਨ 6-7 ਡੇਜ਼ ਨਹੀਂ ਹੋਇਆ। ਇਸ ਤੋਂ ਪਹਿਲਾਂ ਹਿੰਦੁਸਤਾਨ ਦੇ ਨਾਲ ਦੀਆਂ ਸਟੇਟਾਂ ਅਗਰ ਤੁਸੀਂ ਦੇਖੋ, ਚਾਹੇ ਉਹ ਅਫਗਾਨਿਸਤਾਨ ਸੀ, ਚਾਹੇ ਉਹ ਪਾਕਿਸਤਾਨ ਸੀ, ਚਾਹੇ ਉਹ ਬੰਗਲਾਦੇਸ਼ ਸੀ ਔਰ ਚਾਹੇ ਉਹ ਸ਼੍ਰੀਲੰਕਾ ਸੀਗਾ, ਇਹ ਵੈਲ ਪਲੈਨਿੰਗ ਦੇ ਨਾਲ, ਕਿਉਂਕਿ ਇੰਡੀਆ ਆਰਥਿਕ ਰੂਪ ਦੇ ਵਿੱਚ ਤੀਸਰੀ ਸਭ ਤੋਂ ਵੱਡੀ ਸ਼ਕਤੀ ਬਣਨ ਜਾ ਰਿਹਾ ਵਾ। ਉਹ Nepal ਤੋਂ ਆਏ ਹੋਏ ਸਾਡੇ ਨੇਪਾਲੀ ਜਿਹੜੇ ਨੇ, ਉਹਨਾਂ ਕੋਲ ਸਾਡੀ ਸਿਕਿਉਰਿਟੀ ਹੈ, ਠੀਕ ਹੈ। ਦੂਸਰਾ, ਬਹੁਤ ਜ਼ਿਆਦਾ ਸਨਾਤਨ ਨੂੰ ਮੰਨਣ ਵਾਲੇ ਆ ਨੇਪਾਲੀ, Nepal ਦੀ ਸਟੇਟ, ਠੀਕ ਹੈ। ਸਰਕਾਰੀ ਪ੍ਰਾਪਰਟੀਆਂ ਨੂੰ ਜਲਾ ਦਿੱਤਾ ਜਾਂਦਾ ਹੈ, ਉਹ ਜਿਹੜੀ ਅਗਵਾਈ 'ਚ ਜਲਾਇਆ ਜਾਂਦਾ ਹੈ, ਉਹੀ ਉੱਥੇ ਦਾ ਪ੍ਰਧਾਨ ਮੰਤਰੀ ਬਣਾਤਾ ਜਾਂਦਾ ਵਾ। ਔਰ ਕਿਹਨੇ ਬਣਾਇਆ ਵਾ, ਇਹ ਆਪਾਂ ਸਾਰੇ ਜਾਣਦੇ ਹਾਂ ਪਿੱਛੇ ਕੌਣ ਹੈ। ਇਸੇ ਤਰ੍ਹਾਂ Nepal ਹੈਗਾ ਵਾ, Nepal ਦੇ ਬੈਂਕ ਨੂੰ ਜਲਾਤਾ, ਅਰਬਾਂ ਰੁਪਏ ਦੀ ਆਪਣੇ ਦੇਸ਼ ਦੀ ਪ੍ਰਾਪਰਟੀ ਕਿਆ ਕੋਈ ਨੇਪਾਲੀ ਜਲਾ ਸਕਦਾ ਹੈ? ਕਿ ਸਾਡੇ ਯੂਥ ਨੂੰ ਇਹ ਗੱਲ ਸਮਝਣੀ ਪਏਗੀ ਕਿ ਹਿੰਦੁਸਤਾਨ ਅੱਜ ਦੁਨੀਆ 'ਚ ਤੀਸਰੀ ਦੂਸਰੀ ਵੱਡੀ ਤਾਕਤ ਬਣਨ ਜਾ ਰਿਹਾ। ਇਸ ਗੱਲ ਨੂੰ ਯਾਦ ਰੱਖਣਾ ਪਏਗਾ ਕਿ ਸਾਡੇ ਕੋਲੇ ਦੁਨੀਆ 'ਚ ਹੋਰ ਕੋਈ ਮੁਲਕ ਨਹੀਂ ਬਚਿਆ, ਸਾਡੇ ਕੋਲੇ ਸਿਰਫ ਇੱਕ ਹਿੰਦੁਸਤਾਨ ਹੈ ਔਰ ਦੁਨੀਆ ਦਾ ਸਭ ਤੋਂ ਸ਼ਾਂਤ ਔਰ ਖੂਬਸੂਰਤ ਦੇਸ਼ ਹੈ ਹਿੰਦੁਸਤਾਨ।
Nepal ਦੇ ਵਿੱਚ ਮਹਿਜ਼ ਇੱਕ ਹਫ਼ਤੇ ਦੇ ਵਿੱਚ ਹੀ ਪੂਰੀ ਤਰ੍ਹਾਂ ਨਾਲ ਹਾਲਾਤ ਬਦਲ ਗਏ। ਰਾਜਨੀਤਿਕ ਸੰਕਟ ਕਹੀਏ ਜਾਂ ਫਿਰ ਇਹਨੂੰ ਸਮਾਜ ਦੇ ਵਿੱਚ ਇੱਕ ਆਕਰੋਸ਼ ਕਹੀਏ, ਇਹ ਅੱਜ ਇੱਕ ਖਾਸ ਵਰਡ ਯੂਜ਼ ਕੀਤਾ ਜਾ ਰਿਹਾ ਹੈ, Gen Z, ਯਾਨੀ ਕਿ ਉਹ ਜਨਰੇਸ਼ਨ ਜੋ ਯੂਥ ਹੈ, ਜੋ ਇਸ ਵਕਤ 25 ਸਾਲਾਂ ਤੋਂ ਛੋਟੀ ਹੈ, ਉਹਨੂੰ ਅੱਜ Gen Z ਦੇ ਨਾਮ ਨਾਲ ਬੁਲਾਇਆ ਜਾ ਰਿਹਾ ਹੈ ਔਰ ਉਹਨੇ ਪੂਰੇ Nepal ਦੇ ਅੰਦਰ ਭੂਚਾਲ ਲਿਆ ਕੇ ਰੱਖ ਦਿੱਤਾ ਹੈ। ਹਾਲਾਂਕਿ ਭਾਰਤ ਤੱਕ ਇਹਦਾ ਸੇਕ ਨਜ਼ਰ ਆ ਰਿਹਾ ਹੈ। ਕਾਰਨ ਕੀ ਹੈ ਔਰ Gen Z ਆਖਰ ਇਹ ਸ਼ਬਦ ਕਿਉਂ ਇੰਨਾ ਜ਼ਿਆਦਾ ਪ੍ਰਭਾਵ ਦੇ ਰਿਹਾ ਹੈ ਔਰ ਕਿਸ ਤਰ੍ਹਾਂ ਭਾਰਤ ਦੇ ਨਾਲ ਇਹਦੇ ਤਾਰ ਜੁੜਦੇ ਹੋਏ ਨਜ਼ਰ ਆ ਰਹੇ ਨੇ, ਔਰ ਹਿੰਦੂ ਰਾਸ਼ਟਰ ਦੀ ਮੈਂ ਇੱਥੇ ਖਾਸ ਗੱਲ ਕਰੂੰਗਾ, ਕਿਉਂਕਿ ਨੇਪਾਲ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਇਦਾਂ ਦੀਆਂ ਉੱਠ ਰਹੀਆਂ ਨੇ ਕਿ ਹਿੰਦੂ ਰਾਸ਼ਟਰ ਦੇ ਲਈ ਇਹ ਸਾਰਾ ਹੋਇਆ, ਜਦ ਕਿ ਮੁੱਦਾ ਕਰਪਸ਼ਨ ਦੇ ਨਾਲ ਜੁੜਿਆ ਹੋਇਆ ਸੀ, ਮੁੱਦਾ ਬੇਰੁਜ਼ਗਾਰੀ ਦੇ ਨਾਲ ਜੁੜਿਆ ਹੋਇਆ ਸੀ, ਮੁੱਦਾ ਜਿਹੜੀ ਹੈ ਉੱਥੇ ਦੀ ਵਿਵਸਥਾ ਦੇ ਨਾਲ ਜੁੜਿਆ ਹੋਇਆ ਸੀ। ਫਿਰ ਇਹ ਹਿੰਦੂ ਰਾਸ਼ਟਰ, ਭਾਰਤ ਔਰ ਇਹ ਸਾਰੀਆਂ ਚੀਜ਼ਾਂ ਕਿੱਥੋਂ ਆਈਆਂ, ਗੱਲਬਾਤ ਕਰਾਂਗੇ। ਮੇਰੇ ਨਾਲ ਪੰਕਜ ਸ਼ਾਰਦਾ ਜੀ ਮੌਜੂਦ ਹੈ, ਜਾਣ ਲੈਂਦੇ ਹਾਂ ਕਿ ਆਖਰ ਇਹ ਕਿਸ ਐਂਗਲ ਨਾਲ ਜਾਂ ਇਹਨਾਂ ਦੀ ਕੀ ਓਪੀਨੀਅਨ ਹੈ ਇਸ ਸਾਰੇ ਮੁੱਦੇ ਦੇ ਉੱਤੇ। ਸ਼ਾਰਦਾ ਜੀ, Ludhiana Live ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਤੁਹਾਡਾ ਵੀ ਔਰ ਤੁਹਾਡੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਅੱਛਾ ਪੰਕਜ ਜੀ, ਕੀ ਦੇਖਦੇ ਹੋ Gen Z, ਪਹਿਲਾਂ ਤਾਂ ਉਹ ਨੌਜਵਾਨ ਜਿਹੜੇ ਇਸ ਵਕਤ ਨੇਪਾਲ ਦੇ ਵਿੱਚ ਮੈਂ ਕਹੂੰਗਾ ਕਿ ਸੱਤਾ ਨੂੰ ਹੀ ਉਹਨਾਂ ਨੇ ਪਲਟ ਕੇ ਰੱਖ ਦਿੱਤਾ, ਕੀ ਇੰਨੇ ਮੈਚੁਰ ਹੈ ਕਿ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਦੇ ਨੇ? Gen Z ਮੈਂ ਕਹਾਂ ਜਾਂ ਸਾਫ਼ ਸ਼ਬਦਾਂ 'ਚ ਕਹਾਂ, Gen Z ਇੰਨੇ ਕਾਬਿਲ ਹੈ ਕਿ ਉਹ ਸੱਤਾ ਦਾ ਬੇਸ਼ੱਕ ਅੰਦੋਲਨ ਨਾਲ ਪਰਿਵਰਤਨ ਕਰ ਲਈ, ਪਰ ਕੀ ਸੱਤਾ ਨੂੰ ਰੂਲ ਕਰਨ ਲਈ ਉਹ ਤਿਆਰ ਨੇ?
ਨਹੀਂ, ਦੇਖੋ, ਪਹਿਲਾਂ ਤਾਂ ਆਪਾਂ ਨੂੰ ਇਹਦੀ ਬੈਕਗ੍ਰਾਉਂਡ 'ਚ ਜਾਣਾ ਪਏਗਾ। ਨੇਪਾਲ ਦੀ ਬੈਕਗ੍ਰਾਉਂਡ ਦੇ ਵਿੱਚ ਵੀ ਇਹ ਪ੍ਰੋਬਲਮ ਸ਼ੁਰੂ ਕਿੱਥੋਂ ਹੋਈ? ਅਸਲ ਦੇ ਵਿੱਚ ਨੇਪਾਲ ਇੱਕ ਪਿਓਰ ਹਿੰਦੂ ਰਾਸ਼ਟਰ ਹੈ ਔਰ ਦੁਨੀਆ ਭਰ ਦੇ ਵਿੱਚ ਜਿਹੜੇ ਸਨਾਤਨੀ ਹਿੰਦੂ ਵਸਦੇ ਨੇ, ਉਹਨਾਂ ਦੇ ਪੂਜਨੀय ਭਗਵਾਨ ਪਸ਼ੂਪਤੀਨਾਥ ਉੱਥੇ ਹੈਗੇ ਨੇ, ਲੋਕ ਜਾਂਦੇ ਨੇ ਮੱਥਾ ਟੇਕਣ। ਪਿਓਰ ਹਿੰਦੂ ਰਾਸ਼ਟਰ ਨੇਪਾਲ, ਰਾਜਸ਼ਾਹੀ ਵੀ ਇਸੇ ਤਰੀਕੇ ਨਾਲ ਉੱਥੇ ਖਤਮ ਹੋਈ ਸੀ, ਲੇਕਿਨ ਰਾਜਸ਼ਾਹੀ ਖਤਮ ਹੋਣ ਤੋਂ ਬਾਅਦ ਜਿਹੜੀ ਸਰਕਾਰ ਬਣੀ, ਓਲੀ ਦੀ ਸਰਕਾਰ ਜਿਹੜੀ ਬਣੀ, ਉਹਨੇ ਨੇਪਾਲ ਦੀਆਂ ਜਿਹੜੀਆਂ ਬੇਸਿਕ ਰੂਟਸ ਸੀਗੀਆਂ, ਜੜ੍ਹਾਂ ਸੀਗੀਆਂ ਸਨਾਤਨ ਵਾਲੀਆਂ, ਹਿੰਦੂ ਵਾਲੀਆਂ, ਉਹਨਾਂ ਨੇ ਉਹਨਾਂ ਜੜ੍ਹਾਂ ਦੇ ਵਿਪਰੀਤ ਜਾ ਕੇ ਕੰਮ ਕਰਨਾ ਸ਼ੁਰੂ ਕਰਤਾ। ਕਿਉਂ? ਕਿਉਂਕਿ ਉਹਨਾਂ ਦੇ ਉੱਪਰ ਪ੍ਰਭਾਵ ਸੀਗਾ ਚਾਈਨਾ ਦਾ। ਨੇਪਾਲ ਵਰਗਾ ਹਿੰਦੂ ਰਾਸ਼ਟਰ ਹੋਵੇ ਤੇ ਉਹਦੇ ਵਿੱਚ ਤੁਸੀਂ ਗਊ ਵੱਧ ਦੀ ਗੱਲ ਸੁਣੋ, ਔਰ ਉਹ ਵੀ ਰੂਲਿੰਗ ਪਾਰਟੀ ਦੇ ਜਿਹੜੇ ਲੀਡਰਸ ਹੈ, ਜਿੱਦਾਂ ਆਪਣੇ ਵੀ ਇੰਡੀਆ 'ਚ ਕੁਝ ਸਟੇਟਾਂ ਇੱਦਾਂ ਦੀਆਂ ਜਿੱਥੇ ਉਹ ਕਹਿੰਦੇ ਨੇ ਵੀ ਅਸੀਂ ਬੀਫ ਪਾਰਟੀ ਕਰਦੇ ਹਾਂ, ਰੂਟਸ ਨੂੰ ਸਮਝੇ ਬਿਨਾਂ ਸਨਾਤਨ ਨੂੰ ਇੱਕ ਸਾਈਡ ਤੇ ਕਰਕੇ ਇੱਕ ਨਵੀਂ ਆਈਡੀਓਲੋਜੀ ਜਦੋਂ ਲਿਆਉਣ ਦੀ ਤੁਸੀਂ ਕੋਸ਼ਿਸ਼ ਕਰਦੇ ਹੋ, ਉਦੋਂ ਫਿਰ ਉਹ ਜਿਹੜੀ ਯੰਗ, ਕੋਈ ਵੀ ਅਗਰ ਦੇਸ਼ ਦੇ ਵਿੱਚ ਕਿਸੇ ਵੀ ਚੀਜ਼ ਦੇ ਖਿਲਾਫ ਰੋਸ਼ ਉੱਠਦਾ ਹੈ ਤੇ ਉਹਦੀ ਅਗਵਾਈ ਜਿਹੜੀ ਹੈ ਉਹ ਯੰਗਸਟਰ ਕਰਦੇ ਨੇ, Gen Z ਜਿੱਦਾਂ ਤੁਸੀਂ ਕਹਿ ਰਹੇ ਹੋ। ਲੇਕਿਨ ਜਿਹੜਾ ਦੂਜਾ ਤੁਹਾਡਾ ਸਵਾਲ ਹੈ ਵੀ ਕੀ ਉਹ ਇੰਨੇ ਕਾਬਲ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਨੇਪਾਲ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇਹ ਵਿਦਇਨ 6-7 ਡੇਜ਼ ਨਹੀਂ ਹੋਇਆ।
ਇਸ ਤੋਂ ਪਹਿਲਾਂ ਹਿੰਦੁਸਤਾਨ ਦੇ ਨਾਲ ਦੀਆਂ ਸਟੇਟਾਂ ਅਗਰ ਤੁਸੀਂ ਦੇਖੋ, ਚਾਹੇ ਉਹ ਅਫਗਾਨਿਸਤਾਨ ਸੀ, ਚਾਹੇ ਉਹ ਪਾਕਿਸਤਾਨ ਸੀ, ਚਾਹੇ ਉਹ ਬੰਗਲਾਦੇਸ਼ ਸੀ ਔਰ ਚਾਹੇ ਉਹ ਸ਼੍ਰੀਲੰਕਾ ਸੀਗਾ, ਇਹ ਵੈਲ ਪਲੈਨਿੰਗ ਦੇ ਨਾਲ, ਕਿਉਂਕਿ ਇੰਡੀਆ ਆਰਥਿਕ ਰੂਪ ਦੇ ਵਿੱਚ ਤੀਸਰੀ ਸਭ ਤੋਂ ਵੱਡੀ ਸ਼ਕਤੀ ਬਣਨ ਜਾ ਰਿਹਾ ਵਾ। ਕੋਈ ਵੀ ਦੇਸ਼ ਤਰੱਕੀ ਉਦੋਂ ਕਰਦਾ ਵਾ ਪਿਓਰ ਤਰੀਕੇ ਨਾਲ ਜਦੋਂ ਉਹਦੇ ਅੰਦਰ ਵੀ ਸ਼ਾਂਤੀ ਹੋਵੇ ਔਰ ਉਹਦੇ ਅੜੋਸ ਪੜੋਸ ਦੇ ਵਿੱਚ ਵੀ ਸ਼ਾਂਤੀ ਹੋਵੇ। ਜੇਕਰ ਉਹ ਡਿਸਟਰਬ ਹੋਊਗਾ ਤੇ ਐਨਰਜੀ, ਪੈਸਾ, ਉਹ ਸਾਰਾ ਉਸ ਸਾਈਡ ਤੇ ਲੱਗੂਗਾ। ਅਗਰ ਉਹ ਸੇਫ ਹੋਊਗਾ, ਸ਼ਾਂਤ ਹੋਊਗਾ, ਪੜੋਸੀ ਸਹੀ ਹੋਣਗੇ, ਫਿਰ ਪੂਰੀ ਐਨਰਜੀ ਜਿਹੜੀ ਆ ਉਹ ਕਾਮਯਾਬੀ ਜਿੱਧਰ ਤੁਸੀਂ ਲੱਗੇ ਹੋਏ ਹੋ ਉਧਰ ਹੁੰਦੀ ਆ। ਇਹ ਅਸਲ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਦੇਸ਼ ਨੂੰ, ਹਿੰਦੁਸਤਾਨ ਨੂੰ, ਕਿਉਂਕਿ ਜਿੰਨੀ ਤੇਜ਼ੀ ਦੇ ਨਾਲ ਸਾਡੀ ਇਕਨੋਮੀ ਵੱਧਦੀ ਪਈ ਆ, ਅਸੀਂ ਤੀਸਰੀ ਮਹਾਸ਼ਕਤੀ ਬਣਦੇ ਪਏ ਹਾਂ, ਜਾ ਰਹੇ ਹਾਂ, ਉਹਨੂੰ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਜਿਹੜੀਆਂ ਸਾਡੇ ਹਿੰਦੁਸਤਾਨ ਦੇ ਅਗੇਂਸਟ ਜਿਹੜੀਆਂ ਸ਼ਕਤੀਆਂ ਵਾ, ਉਹਨਾਂ ਦੇ ਵੱਲੋਂ ਇਹ ਪੂਰਵ ਨਿਯੋਜਿਤ ਸਾਜ਼ਿਸ਼ ਦੇ ਨਾਲ ਵਨ ਬਾਈ ਵਨ ਇਹ ਸਾਡੀਆਂ ਗੁਆਂਢੀ ਸਰਕਾਰਾਂ ਸਟੇਟਾਂ ਦੀਆਂ ਜਿਹੜੀਆਂ, ਉਹਨਾਂ ਨੂੰ ਚੇਂਜ ਕੀਤਾ ਜਾ ਰਿਹਾ। ਉਹ ਚੇਂਜ ਇਸ ਕਰਕੇ ਕੀਤਾ ਜਾਂਦਾ ਕਿ ਉਹ ਆਪਣੇ ਪਪਟਸ ਜਿਹੜੇ ਆ ਉਹਨਾਂ ਨੂੰ ਟੌਪ ਪੋਜੀਸ਼ਨਸ ਤੇ ਬਿਠਾਉਣ। ਜਿੱਦਾਂ ਤੁਸੀਂ ਬੰਗਲਾਦੇਸ਼ ਦੀ ਗੱਲ ਕਰ ਲਓ, ਬੰਗਲਾਦੇਸ਼ ਦੇ ਆ ਜਿਹੜਾ ਕ੍ਰਿਤਮ ਪ੍ਰਧਾਨ ਮੰਤਰੀ ਬਣੇ ਬੈਠੇ ਆ, ਉਹਨਾਂ ਨੂੰ ਤੁਸੀਂ ਪਹਿਲੇ ਅਮਰੀਕਾ ਨੋਬਲ ਪੁਰਸਕਾਰ ਦਿੰਦਾ ਹੈ ਔਰ ਜਿਹੜੇ ਲੀਡਰ ਦੀ ਅਗਵਾਈ ਦੇ ਵਿੱਚ ਨੇਪਾਲ ਜਲਾ ਦਿੱਤਾ ਜਾਂਦਾ ਹੈ, ਨੇਪਾਲ ਦੇ ਵਿੱਚ ਕਤਲੇਆਮ ਹੁੰਦਾ ਹੈ, ਉੱਥੇ ਬਲਾਤਕਾਰ ਹੁੰਦੇ ਨੇ, ਉੱਥੇ ਸਰਕਾਰੀ ਪ੍ਰਾਪਰਟੀਆਂ ਨੂੰ ਜਲਾ ਦਿੱਤਾ ਜਾਂਦਾ ਹੈ, ਉਹ ਜਿਹੜੀ ਅਗਵਾਈ 'ਚ ਜਲਾਇਆ ਜਾਂਦਾ ਹੈ, ਉਹੀ ਉੱਥੇ ਦਾ ਪ੍ਰਧਾਨ ਮੰਤਰੀ ਬਣਾਤਾ ਜਾਂਦਾ ਵਾ। ਔਰ ਕਿਹਨੇ ਬਣਾਇਆ ਵਾ, ਇਹ ਆਪਾਂ ਸਾਰੇ ਜਾਣਦੇ ਹਾਂ ਪਿੱਛੇ ਕੌਣ ਹੈ। ਇਸੇ ਤਰ੍ਹਾਂ ਨੇਪਾਲ ਹੈਗਾ ਵਾ। ਨੇਪਾਲ ਦੀ ਯੰਗ ਜਨਰੇਸ਼ਨ ਜਿਹੜੀ Gen Z ਹੈ, ਉਹਨਾਂ ਨੂੰ, ਮੈਨੂੰ ਕੋਈ ਵੀ ਯੂਥ ਹੋਵੇ, ਉਹ ਕਦੀ ਵੀ ਆਪਣੀ ਪਾਰਲੀਮੈਂਟ ਨੂੰ ਜਾਂ ਆਪਣੀਆਂ ਪ੍ਰਾਪਰਟੀਆਂ ਨੂੰ ਨਹੀਂ ਜਲਾਉਂਦਾ ਹੈਗਾ। ਲੇਕਿਨ ਜਦੋਂ ਇਦਾਂ ਦੀ ਕੋਈ ਮੂਵਮੈਂਟ ਚੱਲਦੀ ਹੈ, ਉਹਦੇ ਵਿੱਚ ਜਦੋਂ ਬੈਡ ਐਲੀਮੈਂਟਸ ਵੜਦੇ ਨਹੀਂ, ਵੜਦੇ ਹੀ ਹੈ, ਕਿਉਂਕਿ ਜਿਹੜਾ ਦੇਸ਼ ਪਿਛਲੇ 8-10 ਮਹੀਨਿਆਂ ਤੋਂ ਜਾਂ ਸਾਲ ਤੋਂ ਲਗਾਤਾਰ ਨੇਪਾਲ ਦੇ ਵਿੱਚ ਸੱਤਾ ਪਰਿਵਰਤਨ ਦੀ ਸਾਜ਼ਿਸ਼ ਰਚ ਰਿਹਾ ਸੀਗਾ, ਪੂਰੀ ਪਲੈਨਿੰਗ ਕਰ ਰਿਹਾ ਸੀ, ਕਿਉਂਕਿ ਇਹ ਰਾਤੋਂ ਰਾਤ ਦਾ ਕੁਝ ਨਹੀਂ ਹੁੰਦਾ। ਅਰਬਾਂ ਰੁਪਇਆ ਖਰਚ ਕੀਤਾ ਜਾਂਦਾ, ਸਾਰੇ ਮੋਹਰੇ ਫਿੱਟ ਕੀਤੇ ਜਾਂਦੇ ਆ ਵੀ ਕਿਹਨੂੰ। ਹੁਣ ਤੁਸੀਂ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਇੱਕ ਐਕਸ ਪ੍ਰਾਈਮ ਮਿਨਿਸਟਰ ਦੀ ਵਾਈਫ ਨੂੰ ਜਲਾ ਕੇ ਮਾਰਤਾ। ਇਹ ਤੁਹਾਨੂੰ ਲੱਗਦਾ ਵੀ ਇਹ ਨੇਪਾਲੀ ਕਰ ਸਕਦੇ ਨੇ? ਆਪਣੀ ਸੰਸਦ ਨੂੰ ਜਲਾਤਾ, ਨੇਪਾਲ ਦੇ ਬੈਂਕ ਨੂੰ ਜਲਾਤਾ, ਅਰਬਾਂ ਰੁਪਏ ਦੀ ਆਪਣੇ ਦੇਸ਼ ਦੀ ਪ੍ਰਾਪਰਟੀ ਕਿਆ ਕੋਈ ਨੇਪਾਲੀ ਜਲਾ ਸਕਦਾ ਹੈ?
ਲੇਕਿਨ ਕਿਉਂਕਿ ਪ੍ਰੋਟੈਸਟਰ ਨੇਪਾਲੀ ਯੰਗਸਟਰ ਸੀਗੇ, ਉਹਨਾਂ ਦੇ ਵਿੱਚ ਡੀਪ ਸਟੇਟ ਨੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੋ ਬੰਗਲਾਦੇਸ਼ 'ਚ ਹੋਇਆ, ਜੋ ਪਾਕਿਸਤਾਨ 'ਚ ਕੀ ਹੋਇਆ ਸੀ, ਇਮਰਾਨ ਖਾਨ ਨੂੰ ਹਟਾਉਣ ਦੇ ਵਾਸਤੇ ਉਹਨਾਂ ਦੇ ਆਰਮੀ ਹੈੱਡ ਆਫਿਸ ਦੇ ਉੱਪਰ ਹਮਲੇ ਕਰਾਤੇ ਗਏ, ਲੋਕੀ ਉੱਥੇ। ਉਹੀ ਸੇਮ ਪੈਟਰਨ ਤੁਸੀਂ ਦੇਖੋ, ਬਿਲਕੁਲ ਇਕੁਅਲ ਹੈ। ਔਰ ਇਹਦਾ ਬੈਨੀਫਿਟ ਕਿਹਨੂੰ, ਕਿਹੜੀ ਕੰਟਰੀ ਉਠਾਉਣਾ ਚਾਹੁੰਦੀ ਹੈ, ਇਹ ਵੀ ਆਪਾਂ ਨੂੰ ਸਾਫ਼ ਪਤਾ ਹੈ। ਲੇਕਿਨ ਉਹ ਉਠਾ ਪਾਉਂਦੀ ਕਿ ਨਹੀਂ? ਕਿਉਂਕਿ ਜਦੋਂ ਅਫਗਾਨਿਸਤਾਨ ਦੇ ਵਿੱਚੋਂ ਭੱਜੇ ਆ, ਅਰਬਾਂ ਰੁਪਏ ਦੇ ਹਥਿਆਰ ਛੱਡ ਗਏ, ਗੱਡੀਆਂ ਛੱਡ ਗਏ, ਰਾਕਟ ਲਾਂਚਰ ਛੱਡ ਗਏ, ਉੱਥੇ ਹੈਲੀਕਾਪਟਰਸ ਛੱਡ ਗਏ। ਕਿਉਂ ਛੱਡ ਗਏ? ਕਿਉਂਕਿ ਜੇ ਦੁਬਾਰਾ ਜਿਹੜੇ ਜਿਨ੍ਹਾਂ ਦੇ ਨਾਲ ਉਹਨਾਂ ਦੀ ਜੰਗ ਚੱਲ ਰਹੀ ਸੀ, ਤੁਸੀਂ ਆਪਣੇ ਦੁਸ਼ਮਣ ਨੂੰ ਅਰਬਾਂ ਰੁਪਏ ਦੇ ਹਥਿਆਰ ਦੇ ਕੇ ਜਾ ਰਹੇ ਹੋ। ਇਸੇ ਕਰਕੇ ਦੇ ਕੇ ਜਾ ਰਹੇ ਆ ਕਿ ਇਹ ਬਾਅਦ ਚ ਵੀ ਇਹਨਾਂ ਹਥਿਆਰਾਂ ਦੇ ਨਾਲ ਹੀ ਇਸ ਸਟੇਟ ਨੂੰ ਤੇ ਨਾਲ ਲੱਗਦੀਆਂ ਸਟੇਟਾਂ ਨੂੰ ਡਿਸਟਰਬ ਰੱਖਣ।
ਅੱਛਾ ਪੰਕਜ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਨਾ, ਬੜੀ ਵਧੀਆ ਹੈ। ਇਹ ਏਜੰਸੀਜ਼, ਆਪਾਂ ਨੂੰ ਸਭ ਨੂੰ ਪਤਾ ਹੈ ਏਜੰਸੀਜ਼ ਹੈ, ਏਜੰਸੀਜ਼ ਵਰਕ ਕਰਦੀਆਂ ਨੇ, ਚਾਹੇ ਉਹ ਬੰਗਲਾਦੇਸ਼ ਦੀ ਉਦਾਹਰਨ ਦਿੱਤੀ, ਅਫਗਾਨਿਸਤਾਨ, ਪਾਕਿਸਤਾਨ, ਸ਼੍ਰੀਲੰਕਾ, ਏਸ਼ੀਅਨ ਕੰਟਰੀਜ਼। ਕੀ ਲੱਗਦਾ ਹੈ ਕਿ ਏਸ਼ੀਅਨ ਕੰਟਰੀਜ਼ ਦੇ ਵਿੱਚ ਰਜੀਮ ਚੇਂਜ ਹੋਣ ਜਾ ਰਿਹਾ, ਇਹ ਉਹਦੇ ਕਰਕੇ ਹੋ ਰਿਹਾ, ਜਾਂ ਫਿਰ ਭਾਰਤ ਐਕਚੁਅਲ ਦੇ ਵਿੱਚ ਜਿਹੜਾ ਵਿਸ਼ਵ ਸ਼ਕਤੀ ਬਣਨ ਜਾ ਰਿਹਾ, ਇਹ ਉਹਨੂੰ ਰੋਕਣ ਲਈ ਹੋ ਰਿਹਾ?
ਬਹੁਤ ਵੱਡਾ ਔਰ ਤੁਹਾਡਾ ਅਹਿਮ ਸਵਾਲ ਹੈਗਾ ਵਾ। ਅਸਲ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਵੀ ਬੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੱਖ-ਵੱਖ ਤਰੀਕਿਆਂ ਤੋਂ। ਅੱਛਾ, ਰਜੀਮ ਚੇਂਜ ਕਰਨ ਲਈ ਸਭ ਤੋਂ ਪਹਿਲਾਂ ਜਿਹੜੀ ਹੈ ਉਹ ਸਾਜ਼ਿਸ਼ ਜਾਂ ਰਣਨੀਤੀ ਕੀ ਹੁੰਦੀ ਹੈ? ਜਿਹੜੀਆਂ ਤੁਹਾਡੀਆਂ ਅਹਿਮ ਸੰਸਥਾਵਾਂ ਵਾ, ਉਹਨਾਂ ਨੂੰ ਸ਼ੱਕ ਦੇ ਦਾਇਰੇ 'ਚ ਲਿਆਂਦਾ ਜਾਵੇ। ਜੇ ਤੁਸੀਂ Nepal ਜਾਂ ਆਪਾਂ ਬੰਗਲਾਦੇਸ਼ ਦੀ ਗੱਲ ਕਰ ਲਈਏ, ਉਹਨਾਂ ਨੇ ਸਭ ਤੋਂ ਪਹਿਲੇ ਸਸਪੈਕਟਡ ਕੀ ਕੀਤਾ? ਕਰਪਸ਼ਨ ਤਾਂ ਹੈ ਹੀ ਹੈ ਸੀ, ਉਹਦੇ ਨਾਲ ਸਸਪੈਕਟ ਕੀ ਕਰਤਾ ਕਿ ਇਲੈਕਸ਼ਨ ਜਿਹੜੇ ਹੈ ਉਹ ਫ੍ਰੀ ਐਂਡ ਫੇਅਰ ਨਹੀਂ ਹੋਏ। ਇਹੀ ਚੀਜ਼ ਬਾਕੀ ਸਟੇਟ ਜਿੱਥੇ ਚੇਂਜ ਕੀਤਾ ਗਿਆ। ਆਪਣੇ ਦੇਸ਼ ਦੇ ਵਿੱਚ ਦੇਖੋ ਕੀ ਚੱਲ ਰਿਹਾ। ਆਪਣੇ ਦੇਸ਼ 'ਚ ਵੀ ਸੇਮ ਇਹੀ ਚੀਜ਼ਾਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ 140 ਕਰੋੜ ਹਿੰਦੁਸਤਾਨੀਆਂ ਦਾ ਦੇਸ਼ ਹੈ ਔਰ ਹਿੰਦੁਸਤਾਨ ਦੇ ਵਿੱਚ ਜੇ ਡੀਪ ਸਟੇਟ ਦੇ ਕੁਝ ਪਿੱਠੂ ਹੈਗੇ ਨੇ ਤਾਂ ਕਈ ਗੁਣਾ ਜ਼ਿਆਦਾ ਤਾਕਤਵਰ ਜਿਹੜਾ ਰਾਸ਼ਟਰ ਭਗਤ ਹਿੰਦੂ ਹੈਗਾ ਜਾਂ ਹਿੰਦੁਸਤਾਨੀ ਹੈਗੇ ਆ, ਹਿੰਦੂ ਨਹੀਂ ਹਿੰਦੁਸਤਾਨੀ ਹੈਗੇ, ਉਹਨਾਂ ਦੀ ਤਾਦਾਦ ਬਹੁਤ ਜ਼ਿਆਦਾ ਹੈ। ਇਸ ਕਰਕੇ ਰਜੀਮ ਚੇਂਜ ਨੂੰ ਹਿੰਦੁਸਤਾਨ ਦੇ ਵਿੱਚ ਜਿਹੜਾ ਕੋਸ਼ਿਸ਼ ਕਰ ਰਹੇ ਨੇ ਜਾਂ ਪੈਸਾ ਵੀ ਖਰਚਿਆ ਜਾ ਰਿਹਾ। ਤੁਸੀਂ ਦੇਖਿਆ ਹੋਏਗਾ ਜਾਰਜ ਸੋਰਸ ਹੈ, ਉਹ ਤਾਂ ਓਪਨਲੀ ਕਹਿੰਦਾ ਸੀਗਾ ਜੀ ਮੈਂ ਹਿੰਦੁਸਤਾਨ ਦੇ ਵਿੱਚ ਆ ਸਰਕਾਰ ਨਾ ਬਣੀ, ਇਸ ਕਰਕੇ ਮੈਂ ਇੰਨੇ ਸੌ ਕਰੋੜ ਰੁਪਈਆ ਸਾਈਡ ਤੇ ਰੱਖਿਆ, ਖਰਚਿਆ ਵੀ ਆ ਉਹਨੇ। ਲੇਕਿਨ ਹਿੰਦੁਸਤਾਨ ਦੋ ਮਾਮਲਿਆਂ ਦੇ ਵਿੱਚ ਸਭ ਤੋਂ ਅਹਿਮ ਹੈਗਾ। ਇੱਕ ਹਰ ਦੇਸ਼ ਜਿੱਦਾਂ ਚਾਈਨਾ ਹੈ, ਚਾਈਨਾ ਮੈਨੂਫੈਕਚਰਿੰਗ ਦੇ ਵਿੱਚ ਨੰਬਰ 1 ਹੈ, ਅਮਰੀਕਾ ਸੇਲ ਕਰਨ ਦੇ ਵਿੱਚ ਨੰਬਰ 1 ਹੈ, ਹਿੰਦੁਸਤਾਨ ਮੈਨੂਫੈਕਚਰਿੰਗ ਕਰਨ ਦੇ ਵਿੱਚ ਵੀ ਔਰ ਕੰਜ਼ੰਪਸ਼ਨਸ ਦੇ ਵਿੱਚ ਵੀ, ਦੋਨਾਂ ਦੇ ਵਿੱਚ ਨੰਬਰ 1 ਹੋਣ ਕਰਕੇ ਇੱਕ ਅਲੱਗ ਤਾਕਤ ਬਣ ਚੁੱਕਿਆ ਹੋਇਆ। ਔਰ ਇਸ ਤਾਕਤ ਦੇ ਕਰਕੇ ਹੀ ਜਿਹੜੀਆਂ ਕਈ ਦਸ਼ਕਾਂ ਤੋਂ ਦੂਜੇ ਰਾਸ਼ਟਰਾਂ ਨੂੰ, ਕਦੀ ਕਿਸੇ ਦੇ ਇਹਦੇ ਕੋਲੇ ਪਰਮਾਣੂ ਬੰਬ ਹੈ, ਕਦੀ ਇਹਦੇ ਕੋਲੇ ਪਰਮਾਣੂ ਬੰਬ ਹੈ, ਕਈ ਸਟੇਟਾਂ ਨੂੰ ਜਿਹੜੀ ਦੇਸ਼ ਔਰ ਜਾਂ ਡੀਪ ਸਟੇਟ ਉਹਦੀ ਬਰਬਾਦ ਕਰ ਚੁੱਕੀ ਹੈ, ਉਹਦੇ ਵੱਲੋਂ ਇਹ ਜਿਹੜਾ ਪਹਿਲੇ ਕਿਉਂਕਿ ਇੰਡੀਆ ਨੂੰ ਸਿੱਧੇ ਨਹੀਂ ਸੀ ਟੱਚ ਕੀਤਾ ਜਾ ਸਕਦਾ, ਉਹਦੇ ਆਲੇ ਦੁਆਲੇ ਸਾਰਾ ਪਹਿਲੇ ਡਿਸਟਰਬ ਕੀਤਾ ਗਿਆ ਔਰ ਉਸ ਤੋਂ ਬਾਅਦ ਨਾਲੋਂ ਨਾਲ ਹੀ ਛੋਟੀ ਛੋਟੀ ਚੁੰਡੀ ਜਿਹੜੀ ਹੈ ਉਹ ਹਿੰਦੁਸਤਾਨ ਦੇ ਵਿੱਚ ਵੀ ਵੱਢਣੀ ਸ਼ੁਰੂ ਕਰਤੀ ਗਈ। ਲੇਕਿਨ ਕਿਉਂਕਿ ਸਾਡੀ ਸੁਪਰੀਮ ਕੋਰਟ, ਸਾਡਾ ਇਲੈਕਸ਼ਨ ਕਮਿਸ਼ਨ, ਸਾਡੇ ਲੋਕ ਜਿਹੜੇ ਆ ਉਹ ਰਾਸ਼ਟਰ ਭਗਤ ਜ਼ਿਆਦਾ ਵਾ, ਇਸ ਕਰਕੇ ਹਿੰਦੁਸਤਾਨ ਦੇ ਵਿੱਚ ਉਹਨਾਂ ਦੀਆਂ ਸਾਜ਼ਿਸ਼ਾਂ ਨਹੀਂ ਕਾਮਯਾਬ ਹੋਣਗੀਆਂ।
ਅਗਰ ਸਾਜ਼ਿਸ਼ਾਂ ਨਹੀਂ ਕਾਮਯਾਬ ਹੁੰਦੀਆਂ, ਅੱਛੀ ਗੱਲ ਹੈ, ਅਸੀਂ ਲੋਕ ਚਾਹੁੰਦੇ ਵੀ ਨਹੀਂ ਕਿ ਇੱਦਾਂ ਦਾ ਕੁਝ ਹੋਵੇ, ਲੇਕਿਨ ਪ੍ਰੋਪੋਗੈਂਡਾ ਇੱਕ ਬਹੁਤ ਬੜੀ ਚੀਜ਼ ਹੈ ਔਰ ਏਜੰਸੀਜ਼ ਜੋ ਜਿੱਦਾਂ ਤੁਸੀਂ ਦੱਸਿਆ ਕਿ ਭਾਰਤ ਦੇ ਵਿੱਚ ਵੀ ਕੋਸ਼ਿਸ਼ ਹੈ, ਨੇਪਾਲ ਦੇ ਵਿੱਚ ਹੁਣ ਇਹ ਕਿੱਥੋਂ ਆਵਾਜ਼ ਉੱਠ ਖੜੀ? ਇੱਕ ਤਾਂ ਪਹਿਲਾਂ ਹਿੰਦੂ ਰਾਸ਼ਟਰ, ਕੀ ਸਾਡਾ ਹਿੰਦੂ ਰਾਸ਼ਟਰ ਨਹੀਂ ਹੈ? ਅਸੀਂ ਬੌਧ ਨੂੰ ਮੰਨਣ ਵਾਲੇ ਹਾਂ, ਅਸੀਂ ਨੇਚਰ ਨੂੰ ਮੰਨਣ ਵਾਲੇ ਹਾਂ, ਅਸੀਂ ਪਹਾੜਾਂ ਨੂੰ ਮੰਨਣ ਵਾਲੇ ਹਾਂ। ਦੂਜੇ ਪਾਸੇ ਸਾਡੇ ਪ੍ਰਧਾਨ ਮੰਤਰੀ ਔਰ ਬਾਕੀ ਲੋਕ ਜਾਂ ਜਿਹੜੇ ਸਿਆਸਤ ਜੁੜੇ, ਉਹ ਕਹਿੰਦੇ ਸਾਡੀ ਬਹੂ ਬੇਟੀ ਦਾ ਰਿਸ਼ਤਾ ਹੈਗਾ, ਠੀਕ ਹੈ, ਸਾਡੇ ਆਪਸੀ ਰਿਸ਼ਤੇ ਨੇ, ਨੇਪਾਲ ਸਾਡਾ ਜਿਹੜਾ ਰਿਸ਼ਤੇਦਾਰ ਹੈਗਾ ਇੱਕ ਤਰ੍ਹਾਂ ਦਾ, ਅਗਰ ਮੈਂ ਕਹਾਂ। ਤੇ ਫਿਰ ਇਹ ਸ਼ਬਦ ਕਿੱਥੋਂ ਆਇਆ ਹਿੰਦੂ ਰਾਸ਼ਟਰ, ਤੇ ਭਾਰਤ ਦੇ ਖਿਲਾਫ ਕਿਉਂ ਹੋ ਗਏ ਨੇਪਾਲ ਦੇ ਲੋਕ?
ਨਹੀਂ, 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 ਇਹ ਭਾਰਤ ਨੇਪਾਲ ਦੇ ਲੋਕ, ਤੁਸੀਂ ਦੇਖੋ ਕਿ ਹਿੰਦੁਸਤਾਨ ਦੇ ਵਿੱਚ ਕਿਸੇ ਵਪਾਰੀ ਕੋਲੇ, ਕਿਸੇ ਦੁਕਾਨਦਾਰ ਕੋਲੇ, ਕਿਸੇ ਲਾਲਾ ਜੀ ਕੋਲੇ ਅਗਰ ਕਰੋੜਾਂ ਰੁਪਈਆ ਵੀ ਹੈਗਾ ਤੇ ਉਹਦੀ ਸਿਕਿਉਰਿਟੀ ਜਿਹੜੀ ਹੈ ਉਹ ਨੇਪਾਲ ਤੋਂ ਆਏ ਹੋਏ ਸਾਡੇ ਨੇਪਾਲੀ ਜਿਹੜੇ ਨੇ ਉਹਨਾਂ ਕੋਲ ਸਾਡੀ ਸਿਕਿਉਰਿਟੀ ਹੈ, ਠੀਕ ਹੈ। ਦੂਸਰਾ, ਬਹੁਤ ਜ਼ਿਆਦਾ ਸਨਾਤਨ ਨੂੰ ਮੰਨਣ ਵਾਲੇ ਆ ਨੇਪਾਲੀ, ਨੇਪਾਲ ਦੀ ਸਟੇਟ, ਠੀਕ ਹੈ। ਜਿਹੜੀ ਗੱਲ ਤੁਸੀਂ ਕਹੀ ਵੀ ਵਿਰੋਧ ਕਿੱਥੋਂ ਆ ਗਿਆ, ਹੁਣ ਜਿਹੜੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਰਾਜਸ਼ਾਹੀ ਨੂੰ ਹਟਾ ਕੇ ਕਮਿਊਨਿਸਟ ਕਲਚਰ ਨਾਲ ਜੁੜੀ ਜਿਹੜੀ ਸਰਕਾਰ ਇੰਨੀ ਦੇਰ ਤੋਂ ਸੱਤਾ 'ਚ ਰਹੀ ਹੈ, ਜਿਹਨੇ ਇੰਨੇ ਵੱਡੇ ਪੱਧਰ ਤੇ ਉੱਪਰ ਕਰਪਸ਼ਨ ਕੀਤੀ ਗਈ ਹੈ, ਤੁਸੀਂ ਦੇਖ ਰਹੇ ਹੋ ਵੀ ਉੱਥੇ ਦੇ ਲੀਡਰਾਂ ਦੇ ਨਾਲ ਕੀ ਕੁਝ ਕਰ ਰਿਹਾ ਉੱਥੇ ਦਾ ਯੂਥ। ਉਹ ਕਿਤੇ ਨਾ ਕਿਤੇ ਆਪਣਾ ਵੀ ਤਾਂ, ਉਹਨਾਂ ਦਾ ਵੀ ਤਾਂ ਇੱਕ ਬੜਾ ਤਗੜਾ ਆਧਾਰ ਹੈ, ਉਹਨਾਂ ਦੇ ਵੀ ਤਾਂ ਕੋਲ ਸਾਰੀ ਪਾਵਰਸ ਹੈ। It's all right, ਅੱਜ ਸਾਹਮਣੇ ਯੂਥ ਖੜ ਗਿਆ ਤੇ ਉਹ ਨਿਸਤੇਜ ਹੋ ਗਏ ਨੇ ਉਹਨਾਂ ਸਾਹਮਣੇ।
ਪਲਟਵਾਰ ਨਹੀਂ ਕਰ ਸਕਦੇ ਹੈਗੇ, ਇਸ ਕਰਕੇ ਭੱਜ ਰਹੇ ਨੇ ਜਾਂ ਲੁੱਕ ਰਹੇ ਨੇ। ਲੇਕਿਨ ਉਹਨਾਂ ਦੀ ਵੀ ਤਾਂ ਇੱਕ ਆਪਣੀ ਸਾਰਾ ਗੈਂਗ ਹੈਗਾ ਜਿਹੜਾ ਇਸ ਚੀਜ਼ ਨੂੰ ਚਲਾ ਰਿਹਾ ਵੀ ਹਿੰਦੁਸਤਾਨ, ਜਦ ਕਿ ਹਿੰਦੁਸਤਾਨ Nepal ਦਾ ਵੱਡਾ ਭਰਾ ਹਿੰਦੁਸਤਾਨ ਦਾ।
ਮੇਰੇ ਕਹਿਣ ਦਾ ਮਕਸਦ ਇਹ ਸੀਗਾ, ਮੇਰਾ ਸਵਾਲ ਅਸਲ 'ਚ ਮੈਂ ਇਹਨੂੰ ਥੋੜਾ ਹੋਰ ਰਿਫਾਈਨ ਕਰ ਦਿੰਦਾ, Gen Z ਕਿਆ ਆਪਣੇ ਇਤਿਹਾਸ ਨੂੰ ਸਮਝਦੇ ਹੈ, ਆਪਣੀ ਪ੍ਰਿਸ਼ਠਭੂਮੀ ਨੂੰ ਸਮਝਦੇ ਹੈ ਉਹਨਾਂ ਨੇ? ਔਰ ਦੂਸਰਾ ਕੁਐਸਚਨ ਇਹਦੇ ਨਾਲ ਹੀ ਮੈਂ ਜੋੜ ਦਿੰਦਾ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਇਫੈਕਟ ਪਾ ਰਿਹਾ ਹੈ? ਕਿਉਂਕਿ ਇੱਕ ਤਾਂ ਮੈਨੂੰ ਲੱਗਦਾ Gen Z ਹਲੇ ਆਪਣੇ ਇਤਿਹਾਸ ਨੂੰ ਉੱਥੇ ਨਹੀਂ ਸਮਝਦੇ, ਵਰਨਾ ਇਹ ਬਿਆਨ ਆਂਦਾ ਕਿ ਅਸੀਂ ਹਿੰਦੂ ਰਾਸ਼ਟਰ ਨਹੀਂ ਹੈ। ਬਿਲਕੁਲ ਹਿੰਦੂ ਰਾਸ਼ਟਰ ਹੈ, Nepal ਇੱਕ ਹਿੰਦੂ ਰਾਸ਼ਟਰ ਹੈ, ਹਿੰਦੂ ਲੋਕ ਉੱਥੇ ਜਿਹੜੇ ਹੈਗੇ ਆ ਸਭ ਤੋਂ ਜ਼ਿਆਦਾ ਨੇ। ਦੂਸਰਾ, ਸੋਸ਼ਲ ਮੀਡੀਆ ਰੋਲ ਅਦਾ ਕਰ ਰਿਹਾ ਸ਼ਾਇਦ ਇਹ ਰੀਲਾਂ ਜਾਂ ਇਹ ਪ੍ਰੋਪਗੈਂਡਾ ਜਿਹੜਾ ਭਾਰਤ ਦੇ ਖਿਲਾਫ ਯੂਜ਼ ਕਰ ਰਿਹਾ, ਇਹ ਦੋਨੋਂ ਕਿਤੇ ਨਾ ਕਿਤੇ ਮਿਲ ਕੇ ਲੱਗਦਾ ਹੈ ਕਿ ਅਸਰ ਪਾ ਰਹੇ ਹੈ ਭਾਰਤ ਤੇ।
ਡੈਫੀਨੇਟਲੀ, ਜਦੋਂ ਤੁਸੀਂ ਇੱਕ ਲੰਬੇ ਸੰਘਰਸ਼ ਤੋਂ ਬਾਅਦ ਕਮਿਊਨਿਸਟ ਥਾਟਸ ਵਾਲਿਆਂ ਨੇ Nepal ਦੀ ਰਾਜਸ਼ਾਹੀ ਨੂੰ ਖਤਮ ਕੀਤਾ, ਉਸ ਤੋਂ ਬਾਅਦ ਉਹ ਸੱਤਾ 'ਚ ਆਏ। ਉਹਨਾਂ ਨੇ ਸੱਤਾ 'ਚ ਆਉਣ ਤੋਂ ਬਾਅਦ ਲਗਾਤਾਰ ਜਿਹੜਾ ਇੱਕ ਪਿਓਰ ਹਿੰਦੂ ਰਾਸ਼ਟਰ ਸੀਗਾ, ਉਹਦੇ ਵਿੱਚ ਗਊ ਵੱਧ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਦੀ ਆਪਣੀ ਥਾਟਸ ਚਲਾਉਣੀਆਂ ਸ਼ੁਰੂ ਕਰਤੀਆਂ, ਰਾਈਟ? ਉਹਨਾਂ ਦੇ ਇਹਨਾਂ ਚੀਜ਼ਾਂ ਤੋਂ ਹਟ ਕੇ ਜਿਹੜਾ ਯੂਥ ਸੀਗਾ, ਉਹਨੇ ਜਦੋਂ ਦੇਖਿਆ ਵੀ ਸਾਰਾ ਕੁਝ ਮੰਤਰੀਆਂ ਦੇ ਪਰਿਵਾਰਾਂ ਨੂੰ ਹੀ ਮਿਲਦਾ ਪਿਆ ਵੈ, ਲੀਡਰਸ ਅਰਬਾਪਤੀ ਹੋਈ ਜਾਂਦੇ ਪਏ ਨੇ, ਦੇਸ਼ ਦੇ ਵਿੱਚ ਜਿਹੜੀ ਕੁਆਲਿਟੀ Nepal ਦੀ ਪੂਰੀ ਦੁਨੀਆ 'ਚ ਗਿਣੀ ਜਾਂਦੀ ਸੀਗੀ ਸਨਾਤਨੀ ਦੀ, ਹਿੰਦੂ ਰਾਸ਼ਟਰ ਦੀ, ਉਹਦੇ ਤੋਂ ਵੀ ਅਸੀਂ ਪਿੱਛੇ ਹਟਦੇ ਪਏ ਹਾਂ। ਯੂਥ ਭੜਕ ਕੇ ਸੜਕ ਤੇ ਤਾਂ ਆ ਗਿਆ, ਪਰ ਯੂਥ ਨੂੰ ਪ੍ਰੋਪਰ ਗਾਈਡ ਕਰਨ ਵਾਲਾ ਉੱਥੇ ਕੋਈ ਲੀਡਰ ਨਹੀਂ ਨਜ਼ਰ ਆ ਰਿਹਾ ਇਸ ਟਾਈਮ। ਔਰ ਸੋਸ਼ਲ ਮੀਡੀਆ ਇਹਦੇ 'ਚ ਸਭ ਤੋਂ ਨੈਗੇਟਿਵ ਰੋਲ ਅਦਾ ਕਰ ਰਿਹਾ। ਕਿਉਂ? ਅਸੀਂ ਇੱਕ ਪੋਸਟ ਜਾਂ ਇੱਕ ਕਿਸੇ ਦੀ ਵੀਡੀਓ ਨੂੰ ਦੇਖ ਕੇ ਆਪਣਾ ਮਾਈਂਡ ਸੈਟ ਕਰ ਲੈਂਦੇ ਆ। ਅਸੀਂ ਕਦੀ ਵੀ ਉਹਦੀ ਪੜਚੋਲ ਕਰਨ ਲਈ, ਉਹਦੀ ਸੱਤਿਅਤਾ ਜਾਂਚਣ ਦੇ ਲਈ ਸਾਡੇ ਕੋਲ ਸਮਾਂ ਹੀ ਹੈ ਨਹੀਂਗਾ। ਅਸੀਂ ਜਿੱਦਾਂ ਹੀ ਕੋਈ ਵੀਡੀਓ ਦੇਖਦੇ ਹਾਂ ਜਾਂ ਕੋਈ ਪੋਸਟ ਦੇਖਦੇ ਹਾਂ, ਆਪਣਾ ਮਾਈਂਡ ਸੈਟ ਕਰਕੇ ਅੱਗੇ ਅਗਲਿਆਂ ਨੂੰ ਨਾਲੋਂ ਨਾਲ, ਤੁਸੀਂ ਦੇਖੋ, ਸਵੇਰੇ ਉੱਠ ਕੇ ਦੇਖੋ, ਇੱਕੋ ਹੀ ਪੋਸਟ ਹੁੰਦੀ ਹੈ, 40 ਜਣਿਆਂ ਨੇ ਅੱਗੇ ਫਾਰਵਰਡ ਕੀਤੀ ਹੁੰਦੀ ਹੈ। ਸੋਸ਼ਲ ਮੀਡੀਆ ਜਿੱਥੇ ਅੱਜ ਦੀ ਦੁਨੀਆ ਦੇ ਵਿੱਚ ਬਹੁਤ ਪਾਵਰਫੁਲ ਵੀ ਹੈ, ਉੱਥੇ ਬਹੁਤ ਨੁਕਸਾਨ ਵੀ ਕਰ ਰਿਹਾ ਵਾ। ਔਰ ਸਭ ਤੋਂ ਜਿਹੜੀ ਮਾੜੀ ਚੀਜ਼ ਹੈ, ਫੇਕ ਨਿਊਜ਼। ਫੇਕ ਨਿਊਜ਼ ਇਹ ਫੈਲਾਉਣ ਵਾਲੇ ਤੁਹਾਨੂੰ ਪਤਾ, ਜਿਨ੍ਹਾਂ ਨੇ ਡੀਪ ਸਟੇਟ ਨੇ, ਜਿਨ੍ਹਾਂ ਨੇ ਇੰਨਾ ਕੁਝ ਕਰਨਾ ਵਾ, ਉਹਨਾਂ ਦੇ ਕੋਲੇ ਹਜ਼ਾਰਾਂ ਹੱਥ ਨੇ ਇਦਾਂ ਦੇ, ਜਿਹੜੇ ਇੱਕ ਚੀਜ਼ ਨੂੰ, ਇੱਕ ਪੋਸਟ ਨੂੰ ਜਾਂ ਇੱਕ ਵੀਡੀਓ ਨੂੰ ਚੰਦ ਮਿੰਟਾਂ ਦੇ ਵਿੱਚ ਹੀ ਲੱਖਾਂ ਲੋਕਾਂ 'ਚ ਟਰਾਂਸਫਰ ਕਰ ਦਿੰਦੇ ਨੇ। ਉਸ ਤੋਂ ਅੱਗੇ ਲੋਕ ਉਸ ਚੀਜ਼ ਨੂੰ ਸੰਭਾਲ ਲੈਂਦੇ, ਅੱਗੇ ਤੋਂ ਅੱਗੇ ਉਹਨੂੰ ਟਰਾਂਸਫਰ ਕਰੀ ਜਾਂਦੇ ਪਏ ਨੇ।
ਪੰਕਜ ਜੀ, ਕਿੱਥੇ ਬਚਣਾ ਚਾਹੀਦਾ ਹੈ ਹਿੰਦੁਸਤਾਨ ਨੂੰ? ਪ੍ਰੋਪਗੈਂਡਾ ਹੋ ਰਿਹਾ, ਸਭ ਨੂੰ ਪਤਾ ਹੈ। ਅਸੀਂ ਇੱਥੇ ਅਗਰ ਗੱਲ ਕਰ ਲਈਏ, ਬਿਲਕੁਲ ਖੁੱਲ੍ਹ ਕੇ ਗੱਲ ਕਰਦੇ ਹਾਂ ਇੱਥੇ ਭਾਈਚਾਰੇ ਨੂੰ, ਕਿਉਂਕਿ ਬੰਗਲਾਦੇਸ਼ ਦੇ ਵਿੱਚ ਹਿੰਦੂ ਮੁਸਲਮਾਨ ਨਹੀਂ ਕੀਤਾ ਜਾ ਸਕਦਾ ਸੀਗਾ, ਉੱਥੇ ਕੁਝ ਹੋਰ। Nepal ਦੇ ਵਿੱਚ ਹਿੰਦੂ ਮੁਸਲਮਾਨ ਨਹੀਂ ਕੀਤਾ ਜਾ ਸਕਦਾ ਸੀਗਾ, ਉੱਥੇ ਉਹਨਾਂ ਨੇ ਬੇਰੋਜ਼ਗਾਰੀ ਨੂੰ, ਉਹਨਾਂ ਨੇ ਕਰਪਸ਼ਨ ਨੂੰ ਮੁੱਦਾ ਬਣਾ ਕੇ ਕਰ ਲਿਆ। ਲੇਕਿਨ ਬਾਅਦ ਦੇ ਵਿੱਚ ਆਪਾਂ ਸਭ ਨੇ ਦੇਖਿਆ ਪ੍ਰੋਪਗੈਂਡਾ ਕੀ ਹੋ ਰਿਹਾ, ਭਾਰਤ ਦੇ ਖਿਲਾਫ ਉਹਨੂੰ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਭਾਰਤ ਨੂੰ ਕਿਸ ਚੀਜ਼ ਤੋਂ ਬਚਣਾ ਚਾਹੀਦਾ ਹੈ? ਭਾਰਤ ਦੇ ਜੈਨਜ਼ੀਜ਼ ਨੂੰ ਕਿਸ ਤੋਂ ਬਚਣਾ ਚਾਹੀਦਾ ਹੈ?
ਸਭ ਤੋਂ ਪਹਿਲਾਂ ਹਿੰਦੁਸਤਾਨ ਦੇ ਜਿੰਨੇ ਨੌਜਵਾਨ ਹੈ, ਉਹਨਾਂ ਨੂੰ ਆਪਣੀਆਂ ਜਿਹੜੀਆਂ ਸਾਡੇ ਅਦਾਰੇ ਨੇ, ਚਾਹੇ ਉਹ ਸਾਡੀ ਕਾਨੂੰਨ ਵਿਵਸਥਾ ਹੈ, ਚਾਹੇ ਉਹ ਸਾਡਾ ਇਲੈਕਸ਼ਨ ਕਮਿਸ਼ਨ ਹੈ ਜਾਂ ਜਿਹੜੀਆਂ ਹੋਰ ਸੰਸਥਾਵਾਂ ਵੈ, ਸਾਨੂੰ ਪੂਰੀ ਦੁਨੀਆ ਦੇ ਵਿੱਚ ਅਗਰ ਕੋਈ ਰਾਸ਼ਟਰ ਪੂਰੀ ਤਰ੍ਹਾਂ ਸੁਰੱਖਿਅਤ ਹੈ ਔਰ ਅਗਰ ਕਿਸੇ ਦੇਸ਼ ਦੇ ਵਿੱਚ ਤੁਸੀਂ ਦੇਖੋ, ਕੋਈ ਵੀ ਛੋਟਾ ਜਿਹਾ ਬੰਦਾ ਵੀ ਉੱਠ ਕੇ, ਚਾਹੇ ਪ੍ਰਾਈਮ ਮਿਨਿਸਟਰ ਹੈ ਜਾਂ ਪੰਜਾਬ ਦੇ ਚੀਫ ਮਿਨਿਸਟਰ ਦੇ ਖਿਲਾਫ, ਇਹ ਬਗੈਰ ਸੋਚੋ ਕਿ ਪੰਜਾਬ ਦਾ ਚੀਫ ਮਿਨਿਸਟਰ ਕਿਸ ਕੁਰਸੀ ਤੇ ਬੈਠਾ ਹੈ, ਲੇਕਿਨ ਉਹ ਉਹਦੇ ਖਿਲਾਫ ਕਿਸ ਤਰ੍ਹਾਂ ਬੋਲ ਪਾ ਰਿਹਾ, it means ਵੀ ਹਿੰਦੁਸਤਾਨ ਦੇ ਵਿੱਚ ਬੋਲਣ ਦੀ ਆਜ਼ਾਦੀ ਕਿਤੇ ਜ਼ਰੂਰਤ ਨਾਲੋਂ ਜ਼ਿਆਦਾ ਹੋ ਗਈ ਹੋਈ ਹੈ, ਹਨਾ? ਮੇਰੇ ਕਹਿਣ ਦਾ ਮਤਲਬ ਹੈ ਕਿ ਸਾਡੇ ਯੂਥ ਨੂੰ ਇਹ ਗੱਲ ਸਮਝਣੀ ਪਏਗੀ ਕਿ ਹਿੰਦੁਸਤਾਨ ਅੱਜ ਦੁਨੀਆ 'ਚ ਤੀਸਰੀ ਦੂਸਰੀ ਵੱਡੀ ਤਾਕਤ ਬਣਨ ਜਾ ਰਿਹਾ ਔਰ ਦੇਸ਼ ਨੂੰ ਅੱਗੇ ਵਧਾਉਣ ਦੇ ਲਈ, ਨੰਬਰ 1 ਬਣਾਉਣ ਦੇ ਲਈ, ਹਿੰਦੁਸਤਾਨ ਸਭ ਤੋਂ ਤਾਕਤਵਰ ਬਣੇ, ਉਹਦੇ ਵਾਸਤੇ ਯੂਥ ਨੂੰ ਆਪਣੀ ਸੰਸਥਾਵਾਂ ਤੇ ਅਟੂਟ ਵਿਸ਼ਵਾਸ ਰੱਖਣਾ ਪਏਗਾ। ਔਰ ਜਿਹੜੇ ਸਾਡੇ ਚਾਹੇ ਇੱਥੇ ਹਿੰਦੁਸਤਾਨ 'ਚ ਮੁਸਲਿਮ ਭਾਈਚਾਰਾ ਰਹਿੰਦਾ ਹੈ, ਚਾਹੇ ਕ੍ਰਿਸਚਨ ਭਾਈਚਾਰਾ ਰਹਿੰਦਾ ਹੈ, ਚਾਹੇ ਹਿੰਦੂ ਭਾਈਚਾਰਾ ਰਹਿੰਦਾ ਹੈ, ਚਾਹੇ ਸਿੱਖ ਰਹਿੰਦੇ, ਜੈਨ, ਬੌਧ, ਕੋਈ ਵੀ ਹੈ, ਉਹਨਾਂ ਸਾਰਿਆਂ ਨੂੰ ਬਤੌਰ ਹਿੰਦੁਸਤਾਨੀ ਇਸ ਗੱਲ ਨੂੰ ਯਾਦ ਰੱਖਣਾ ਪਏਗਾ ਕਿ ਸਾਡੇ ਕੋਲੇ ਦੁਨੀਆ 'ਚ ਹੋਰ ਕੋਈ ਮੁਲਕ ਨਹੀਂ ਬਚਿਆ, ਸਾਡੇ ਕੋਲੇ ਸਿਰਫ ਇੱਕ ਹਿੰਦੁਸਤਾਨ ਹੈ ਔਰ ਦੁਨੀਆ ਦਾ ਸਭ ਤੋਂ ਸ਼ਾਂਤ ਔਰ ਖੂਬਸੂਰਤ ਦੇਸ਼ ਹੈ ਹਿੰਦੁਸਤਾਨ। ਇਹਨੂੰ ਤਰੱਕੀ ਵੱਲ ਲੈ ਕੇ ਜਾਣ ਲਈ ਅਗਰ ਆਪਾਂ ਇਹਨਾਂ ਜਿਹੜੀਆਂ ਗਲਤ ਚੀਜ਼ਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਜਾਂ ਜਿਹੜਾ ਦੁਸ਼ਪ੍ਰਚਾਰ ਕੀਤਾ ਜਾ ਰਿਹਾ ਡੀਪ ਸਟੇਟ ਵੱਲੋਂ ਜਾਂ ਕੁਝ ਹੱਥ ਠੋਕਿਆਂ ਵੱਲੋਂ, ਉਹਨਾਂ ਤੋਂ ਸੁਚੇਤ ਰਹਿਣਾ ਪਏਗਾ।
ਔਰ ਲੀਡਰਾਂ ਦੇ ਲਈ ਵੀ ਗੱਲ ਜ਼ਰੂਰ ਇੱਥੇ ਹੋਣੀ ਚਾਹੀਦੀ ਹੈ, ਲੀਡਰਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ ਵੀ ਇਹ ਕਰਪਸ਼ਨ ਤੋਂ ਸਾਈਡ ਤੇ ਹੋ ਜਾਓ, ਵਰਨਾ ਇੱਥੇ ਵੀ ਜੈਨਜ਼ੀ ਕਾਫੀ ਹੈ।
ਦੇਖੋ, ਇਹ ਬਹੁਤ ਵੱਡੀ ਗੱਲ ਹੈ ਔਰ ਇਹ ਗੱਲ ਨੂੰ ਸਮਝਣਾ ਪਏਗਾ। ਜਿਹੜੇ ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੈ, ਅਗਰ ਕੋਈ ਲੀਡਰ ਕਰਪਸ਼ਨ ਕਰ ਰਿਹਾ ਔਰ ਇਹ ਸੋਚਦਾ ਹੈ ਕਿ ਸਾਰਾ ਕੁਝ ਮੈਂ ਹੀ, ਮੇਰੇ ਘਰ ਲਈ ਸਾਰਾ ਕੁਝ ਹੋ ਜੇ, ਤਾਂ ਉਹ ਅਲਟੀਮੇਟਲੀ, ਚਲੋ ਸਾਡੀਆਂ ਤਾਂ ਸੰਸਥਾਵਾਂ ਵੀ ਬਹੁਤ ਤੇਜ਼ ਨੇ, ਹਨਾ, ਈਡੀ ਹੈ ਜਾਂ ਵਿਜੀਲੈਂਸ ਹੈ। ਪੰਜਾਬ 'ਚ ਤੁਸੀਂ ਦੇਖੋ ਕਿ ਚਾਹੇ ਸਾਡੀ ਆਪਣੀ ਪਾਰਟੀ ਹੈ, ਉਹਦੇ 'ਚ ਵੀ ਅਗਰ ਕੋਈ ਕਰਪਟ ਐਮਐਲਏ ਜਾਂ ਮੰਤਰੀ ਰਿਹਾ ਤਾਂ ਉਹਦੇ ਤੇ ਕਾਰਵਾਈ ਹੋਈ ਹੈ ਔਰ ਇਹ ਸ਼ਲਾਘਾਯੋਗ ਚੀਜ਼ ਹੈ। ਲੇਕਿਨ ਲੀਡਰਸ ਨੂੰ ਆਪ ਵੀ ਚਾਹੀਦਾ ਵੀ ਕਿੰਨਾ ਕੁ ਖਾ ਸਕਦੇ ਹੋ ਤੁਸੀਂ, ਹੈ ਨਾ? ਹੈ ਤਾਂ ਇਨਸਾਨ ਹੀ ਆ, ਜਿੱਦਾਂ ਜਿੱਦਾਂ ਉਮਰ ਵੱਧਦੀ ਹੈ ਰੋਟੀ ਵੀ ਘਟ ਜਾਂਦੀ ਹੈਗੀ ਹੈ। ਸੋ ਇਸ ਕਰਕੇ ਇਸ ਲਾਲਚ 'ਚ ਪੈਣ ਦੇ ਹੀ ਬਜਾਏ ਜਦੋਂ ਜਿੱਤਦੇ ਆ, ਸਹੁੰ ਚੱਕਦੇ ਆ, ਉਹਦੀ ਮਰਿਆਦਾ ਕੁਝ ਪ੍ਰਮਾਤਮਾ ਰੱਬ ਨੇ ਆਪਾਂ ਨੂੰ ਸੰਸਕਾਰ ਵੀ ਦਿੱਤੇ ਹੈਗੇ ਹੈ ਨਾ, ਕਿ ਆਪਾਂ ਜੇ ਤਾਕਤ ਮਿਲੀ ਹੈ ਤੇ ਲੋਕਾਂ ਦੀ ਸੇਵਾ ਕਰੀਏ, ਲੋਕਾਂ ਨੇ ਵੋਟ ਪਾਈ ਹੈ, ਲੋਕਾਂ ਦੇ ਵਾਸਤੇ ਲੜੀਏ, ਲੋਕਾਂ ਦੇ ਬੈਨੀਫਿਟ ਵਾਸਤੇ ਉਹਨਾਂ ਨੂੰ ਜੋ ਜੋ ਸਰਕਾਰ ਦੀਆਂ ਸੁਵਿਧਾਵਾਂ ਵੈ ਉਹਨਾਂ ਤੱਕ ਪਹੁੰਚਣ। ਇੱਧਰ ਸਾਡਾ ਮਾਈਂਡ ਹੋਣਾ ਚਾਹੀਦਾ, ਨਾ ਕਿ ਇੱਧਰ ਹੋਣਾ ਚਾਹੀਦਾ ਕਿ ਸ਼ਾਮ ਨੂੰ ਸਾਰਾ ਕੁਝ ਮੈਂ ਲੁੱਟ ਕੇ ਘਰ ਲੈ ਜਾ। ਬਚਣਾ ਚਾਹੀਦਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਪੰਕਜ ਸ਼ਾਰਦਾ।
Thank you ਜੀ।
ਤਾਂ ਜਿਸ ਤਰ੍ਹਾਂ ਪੰਕਜ ਸ਼ਾਰਦਾ ਜੀ ਨੇ ਦੱਸਿਆ ਹੈ, ਔਰ ਬਿਲਕੁਲ ਸਭ ਤੋਂ ਪਹਿਲਾਂ ਅਸੀਂ ਹਿੰਦੁਸਤਾਨੀ ਹੈ, ਚਾਹੇ ਤੁਸੀਂ ਅੱਜ ਆਪਣੇ ਆਪ ਨੂੰ Gen Z ਕਹਾ ਲਓ, ਨੈਕਸਟ ਜਨਰੇਸ਼ਨ ਨੂੰ ਤੁਸੀਂ Gen X ਕਹਿ ਰਹੇ ਹੋ, ਅਲਫਾ ਬੀਟਾ ਕੁਝ ਵੀ ਯੂਜ਼ ਕਰ ਲਓ, ਪਰ ਆਪਣੇ ਦਿਮਾਗ ਦੇ ਵਿੱਚ ਹਮੇਸ਼ਾ ਇੱਕ ਗੱਲ ਜ਼ਰੂਰ ਰੱਖੋ ਕਿ ਅਸੀਂ ਸਭ ਤੋਂ ਪਹਿਲਾਂ ਹਿੰਦੁਸਤਾਨੀ ਹੈ। ਔਰ ਸਭ ਤੋਂ ਬੜੀ ਗੱਲ ਜੋ ਪੰਕਜ ਸ਼ਾਰਦਾ ਜੀ ਔਰ ਸਾਨੂੰ ਆਪਣੀ ਵਿਰਾਸਤ 'ਚ ਮਿਲੀ ਹੈ, ਉਹ ਹੈ ਸੰਸਕਾਰ। ਇਹਨਾਂ ਦੇ ਉੱਤੇ ਵਿਸ਼ਵਾਸ ਰੱਖੋ, ਸਾਡੀਆਂ ਸੰਵਿਧਾਨਿਕ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਉੱਤੇ ਵਿਸ਼ਵਾਸ ਰੱਖੋ, ਔਰ ਸਭ ਤੋਂ ਬੜੀ ਗੱਲ ਅਫਵਾਹਾਂ ਤੋਂ ਔਰ ਸੋਸ਼ਲ ਮੀਡੀਆ ਦੇ ਫੇਕ ਨਿਊਜ਼ ਤੋਂ ਬਚੋ, ਔਰ Nepal ਦੇ ਵਿੱਚ ਜੋ ਵੀ ਹੋ ਰਿਹਾ, ਜੋ ਵੀ ਪ੍ਰੋਪਗੈਂਡਾ ਹੋ ਰਿਹਾ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live।